ਜਿਹੜੇ ਦੋ ਮੁਲਕਾਂ ਦੀ ਲੜਾਈ ਹੈ, ਉਹ ਤੋਂ ਤੁਹਾਨੂੰ ਸਾਨੂੰ ਲੱਗਦਾ ਜਜ਼ਬਾਤੀ ਹੋ ਗਏ, ਚੱਕ ਦਾਂਗੇ, ਧਰ ਦਾਂਗੇ। ਇਹ ਦੁਨੀਆ ਨੂੰ ਚਲਾਉਣ ਵਾਲੇ ਤੈਅ ਕਰਦੇ ਆ ਕਿ ਕਿਸ ਖਿੱਤੇ ਨੂੰ ਖਾਲੀ ਕਰਾਉਣਾ, ਬਸ ਉੱਥੇ ਲੜਾਈ ਲੱਗ ਜਾਂਦੀ ਹੈ। ਔਰ ਹਰ 100 ਸਾਲ ਬਾਅਦ ਦੁਨੀਆ ਦੇ ਨਕਸ਼ੇ ਬਦਲਦੇ ਆ। ਸ਼ਾਇਦ ਉਹ 100 ਸਾਲ ਪੂਰੇ ਹੋ ਗਏ ਹੋਣ। ਆਮ ਲੋਕਾਂ 'ਚ ਕੋਈ ਨਫ਼ਰਤ ਨਹੀਂ ਹੁੰਦੀ। ਆਮ ਤੌਰ ਤੇ ਧਰਮਾਂ ਦੇ ਨਾਂ ਤੇ ਸਾਡੇ ਮੁਲਕ 'ਚ ਅਕਸਰ ਦੰਗੇ ਹੁੰਦੇ ਆ, ਪਰ ਜਿਹੜਾ ਤੁਹਾਡੇ ਗੁਆਂਢ 'ਚ ਰਹਿੰਦਾ, ਕਦੇ ਤੁਸੀਂ ਪੁੱਛਿਆ ਵੀ ਤੂੰ ਕਿੱਥੇ, ਤੇਰੀ ਆਸਥਾ? ਨਾ। ਇਹ ਯੁੱਧ ਜਦ ਕਹਿਣੇ ਸੌਖੇ ਹੈ, ਜਿੱਥੇ ਲੱਗਦਾ ਉੱਥੇ ਪੁੱਛੋ। ਸੀਰੀਆ 'ਚ ਮਕਾਨਾਂ ਦਾ ਹਾਲ ਦੇਖੋ ਔਰ ਬੱਚੇ ਆ ਜਿਹੜੇ ਬਿਲਕਦੇ ਉਹ ਦੇਖੋ। ਜਿਹੜੇ ਫੌਜੀ ਉੱਧਰ ਹੈ ਜਾਂ ਇੱਧਰ ਹੈ, ਉਹ ਵੀ ਮਾਵਾਂ ਦੇ ਪੁੱਤ ਹੈ। ਉਹ ਨਾ ਜਾਵੇ ਕਿਸੇ ਮਾਂ ਦਾ ਪੁੱਤ ਗੱਭਰੂ।
ਪਿਛਲੇ ਦਿਨਾਂ ਜਿਹੜਾ ਇੰਡੀਆ ਤੋਂ ਜਿਹੜੇ ਹੋਏ ਇੰਸਟਾਗ੍ਰਾਮ ਬੈਨ ਹੋ ਗਏ, ਮੈਨੂੰ ਕਹਿਣ ਦਿਓ, ਤੇ ਅੱਜ ਮਿਊਜ਼ਿਕ ਉਧਰੋਂ ਸਰਹੱਦ ਪਾਰ ਵਾਲਿਆਂ ਨੇ ਕਰ ਦਿੱਤਾ ਕਿ ਹਿੰਦੁਸਤਾਨੀ ਮਿਊਜ਼ਿਕ ਪਲੇ ਨਹੀਂ ਹੋਏਗਾ। ਤਾਂ ਜੋ ਪਿਛਲੇ ਦਿਨਾਂ 'ਚ ਹੋਇਆ ਤੇ ਹੁਣ ਜਿਹੜੀ ਇਹ ਫਾਈਟ ਚੱਲ ਰਹੀ ਹੈ, what is your reaction over it? ਦੱਸ ਦਿਓ ਹੁਣ। ਨਹੀਂ, ਜਸਟ ਨਹੀਂ, but it's a very serious.
ਜਿਸ ਤਰ੍ਹਾਂ ਦੀ ਦੁਨੀਆ ਤੁਸੀਂ ਤੇ ਅਸੀਂ ਦੇਖਦੇ ਹਾਂ, ਉਸ ਤਰ੍ਹਾਂ ਦੀ ਦੁਨੀਆ ਨਹੀਂ ਹੈ।
ਹਾਂਜੀ,
ਇਸ ਪੂਰੀ ਦੁਨੀਆ ਨੂੰ ਜਿਹੜੇ ਚਲਾਉਣ ਵਾਲੇ ਆ, ਉਹਨਾਂ 'ਚ ਬੈਂਕਰਸ ਸ਼ਾਮਲ ਹੁੰਦੇ ਆ। ਇਹ ਦੁਨੀਆ ਨੂੰ ਚਲਾਉਣ ਵਾਲੇ ਰਈਸ ਲੋਕ ਤੈਅ ਕਰਦੇ ਆ। ਜਿਹੜੇ ਦੋ ਮੁਲਕਾਂ ਦੀ ਲੜਾਈ ਹੈ, ਉਹ ਤੋਂ ਤੁਹਾਨੂੰ ਸਾਨੂੰ ਲੱਗਦਾ ਜਜ਼ਬਾਤੀ ਹੋ ਗਏ, ਚੱਕ ਦਾਂਗੇ, ਧਰ ਦਾਂਗੇ। ਇਹ ਦੁਨੀਆ ਨੂੰ ਚਲਾਉਣ ਵਾਲੇ ਤੈਅ ਕਰਦੇ ਆ ਕਿ ਕਿਸ ਖਿੱਤੇ ਨੂੰ ਖਾਲੀ ਕਰਾਉਣਾ, ਬਸ ਉੱਥੇ ਲੜਾਈ ਲੱਗ ਜਾਂਦੀ ਹੈ। ਤੋ ਆਮ ਲੋਕਾਂ ਦੀ ਕੋਈ ਲੜਾਈ ਨਹੀਂ ਹੁੰਦੀ ਇਹ।
ਨਹੀਂ, ਹੁਣ ਸਿੱਧਾ ਮਿਊਜ਼ਿਕ ਟਾਰਗੇਟ ਹੋ ਰਿਹਾ ਨਾ ਸਰ, ਅੱਜ ਤੋਂ ਅੱਜ ਮਿਊਜ਼ਿਕ।
ਤੁਸੀਂ ਗੱਲ ਤਾਂ ਸੁਣੋ ਸਰ, ਤੁਸੀਂ ਤੱਤੇ ਬਹੁਤ ਹੋ, ਕੌਫੀ ਪੀ ਲਈ ਸੀ ਪਹਿਲਾਂ? ਮੈਂ ਤੁਹਾਨੂੰ ਇਹ ਕਹਿ ਰਿਹਾ, ਜਿਹੜੀਆਂ ਲੜਾਈਆਂ ਮੁਲਕਾਂ ਦੀਆਂ, ਇਹਨਾਂ ਨੂੰ ਬਹੁਤ ਵੱਡੇ ਲੋਕ ਤੈਅ ਕਰਦੇ ਆ। ਜਦੋਂ ਤੁਸੀਂ ਡੀਪ ਸਟੱਡੀ ਕਰੋਗੇ, ਆਪਾਂ ਉਹਦੇ ਜਾ ਨਹੀਂ ਸਕਦੇ ਕਿਉਂਕਿ ਆਪਣੇ ਕੋਲ ਵਕਤ ਨਹੀਂ। ਉਹ ਤੈਅ ਕਰਦੇ ਆ ਕਿ ਕਿਸ ਖਿੱਤੇ 'ਚ ਕਿਸ ਤਰ੍ਹਾਂ, ਔਰ ਹਰ 100 ਸਾਲ ਬਾਅਦ ਦੁਨੀਆ ਦੇ ਨਕਸ਼ੇ ਬਦਲਦੇ ਆ। ਸ਼ਾਇਦ ਉਹ 100 ਸਾਲ ਪੂਰੇ ਹੋ ਗਏ ਹੋਣ, ਸ਼ਾਇਦ ਨਕਸ਼ੇ ਬਦਲਣ ਔਰ ਭਵਿੱਖ 'ਚ ਇਸ ਤਰ੍ਹਾਂ ਹੋ ਸਕਦਾ ਹੈ। ਆਮ ਲੋਕਾਂ 'ਚ ਕੋਈ ਨਫ਼ਰਤ ਨਹੀਂ ਹੁੰਦੀ। ਆਮ ਤੌਰ ਤੇ ਧਰਮਾਂ ਦੇ ਨਾਂ ਤੇ ਸਾਡੇ ਮੁਲਕ 'ਚ ਅਕਸਰ ਦੰਗੇ ਹੁੰਦੇ ਆ, ਪਰ ਜਿਹੜਾ ਤੁਹਾਡੇ ਗੁਆਂਢ 'ਚ ਰਹਿੰਦਾ, ਕਦੇ ਤੁਸੀਂ ਪੁੱਛਿਆ ਵੀ ਤੂੰ ਕਿੱਥੇ, ਤੇਰੀ ਆਸਥਾ? ਨਾ। ਸਾਡਾ ਉਹਦੇ ਨਾਲ ਪਿਆਰ ਸਤਿਕਾਰ ਹੁੰਦਾ। ਸੋ ਦੁਨੀਆ ਲੱਗਦੇ ਆ, ਫਿਰ ਉਹ ਭੀੜ ਤੰਤਰ ਬਣ ਜਾਂਦਾ, ਫਿਰ ਉਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ। ਕੋਈ ਵੀ ਤੁਸੀਂ ਅਸੀਂ ਸਭ ਦੁਆ ਕਰਦੇ ਹਾਂ ਬਈ ਇਹ ਯੁੱਧ ਜਦ ਕਹਿਣੇ ਸੌਖੇ ਹੈ, ਜਿੱਥੇ ਲੱਗਦਾ ਉੱਥੇ ਪੁੱਛੋ। ਸੀਰੀਆ 'ਚ ਮਕਾਨਾਂ ਦਾ ਹਾਲ ਦੇਖੋ ਔਰ ਬੱਚੇ ਆ ਜਿਹੜੇ ਬਿਲਕਦੇ ਉਹ ਦੇਖੋ, ਦੁਆ ਕਰੋ। ਜਿਹੜੇ ਫੌਜੀ ਉੱਧਰ ਹੈ ਜਾਂ ਇੱਧਰ ਹੈ, ਉਹ ਵੀ ਮਾਵਾਂ ਦੇ ਪੁੱਤ ਹੈ। ਉਹ ਨਾ ਜਾਵੇ ਕਿਸੇ ਮਾਂ ਦਾ ਪੁੱਤ ਗੱਭਰੂ।
ਕੀ ਪਤਾ ਹੈ ਗੁਰੂ ਭਾਜੀ।
ਮੈਂ ਕਾਪੀ ਪੇਸਟ।
ਕੋਈ ਨਹੀਂ, ਕਹਿ ਦੋ, ਕੋਈ ਨਹੀਂ, ਕੋਈ ਨਹੀਂ, ਦੱਸ ਦਿਓ।
ਯਾਰ, ਮੈਨੂੰ ਲੱਗਦਾ ਮੈਂ ਤਾਂ ਜਦੋਂ ਆਪਾਂ ਸੁਣੀ ਸੀ ਨਿਊਜ਼ ਜਾਂ ਕਿਉਂਕਿ ਦੁੱਖ ਤੇ ਲੱਗਦਾ ਜਦੋਂ ਵੀ ਕੋਈ ਵੀ ਆਪਣੇ ਦੇਸ਼ ਦਾ ਇੱਕ ਆਮ ਨਾਗਰਿਕ ਜਦੋਂ ਇੱਦਾਂ ਮਾਰਿਆ ਜਾਂਦਾ ਵਾ, ਦੁੱਖ ਲੱਗਦਾ। ਸੋ ਅਸੀਂ ਤਾਂ ਆਪਣੇ ਸਾਰੇ ਕੰਮ ਅੱਗੇ ਕਰਦੇ ਸੀ ਉਸ ਰਿਸਪੈਕਟ ਦੇ ਚੱਕਰ 'ਚ। ਆਪਾਂ ਪਹਿਲਾਂ ਟ੍ਰੇਲਰ ਥੋੜ੍ਹੇ ਦਿਨ ਪਹਿਲਾਂ ਲਾਂਚ ਕਰ ਰਹੇ ਸੀ, ਆਪਾਂ ਨੂੰ ਮੂਵ ਫਾਰਵਰਡ ਕਰਕੇ ਹੁਣ 2 ਤਰੀਕ ਨੂੰ ਕੀਤਾ, ਅੱਜ ਦੇ ਦਿਨ ਤੁਹਾਡੇ ਸਾਰਿਆਂ ਸਾਹਮਣੇ। ਸੋ I think ਇਹ ਤਾਂ ਇੱਕ ਇਮੋਸ਼ਨ ਹੈ ਜਿਹੜਾ ਹਰ ਬੰਦਾ ਆਪਣੇ ਦੇਸ਼ ਲਈ ਕੈਰੀ ਕਰਦਾ ਤੇ ਉਹ ਸਾਰੇ ਜਣੇ ਕਰਦੇ ਨੇ ਕੈਰੀ। ਮੇਰੇ ਦੱਸਣ ਨਾਲ ਜਾਂ ਨਾ ਦੱਸਣ ਨਾਲ ਜਾਂ ਕਿਸੇ ਦੇ ਵੀ ਦੱਸਣ ਨਾਲ, ਜੇ ਮੈਂ ਤੁਹਾਨੂੰ ਇਹ ਸਵਾਲ ਵਾਪਸ ਪੁੱਛਾਂਗਾ ਸੇਮ ਜੋ ਤੁਸੀਂ ਸਾਨੂੰ ਪੁੱਛ ਰਹੇ ਹੋ, I think ਤੁਹਾਡਾ ਜਵਾਬ ਬਿਲਕੁਲ ਡਿਫਰੈਂਟ ਹੋਏਗਾ, ਜੋ ਤੁਹਾਡੀ ਉਸ ਹਿਸਾਬ ਨਾਲ ਸਟੱਡੀ ਹੋਏਗੀ ਜਾਂ ਜੋ ਨੌਲੇਜ ਹੋਏਗੀ ਜਾਂ ਜੋ ਤੁਸੀਂ ਇਮੋਸ਼ਨ ਆਪਣੇ ਦੇਸ਼ ਲਈ ਕੈਰੀ ਕਰਦੇ ਹੋ। ਸੋ ਇਹ ਹਰ ਇੱਕ ਦਾ ਆਪਣਾ ਇਮੋਸ਼ਨ ਆ, ਬਟ ਹਾਂ, ਜੋ ਗਲਤ ਆ ਉਹ ਗਲਤ ਆ।